ਪੰਜਾਬ ਦੇ ਵਿੱਚ ਲਗਾਤਾਰ ਬਾਰਿਸ਼ਾਂ ਦਾ ਮੌਸਮ ਚੱਲਦਾ ਪਿਆ ਹੈਗਾ। ਲਗਾਤਾਰ ਪੂਰੇ ਪੰਜਾਬ ਦੇ ਜ਼ਿਲ੍ਹਿਆਂ ਦੇ ਵਿੱਚ ਬਾਰਿਸ਼ਾਂ ਹੁੰਦੀਆਂ ਪਈਆਂ। ਉਸ ਤੋਂ ਬਾਅਦ ਸੜਕਾਂ ਦੇ ਉੱਤੇ ਪਾਣੀ ਇਕੱਠਾ ਹੋ ਜਾਂਦਾ ਆ। ਗੋਡੇ ਗੋਡੇ ਪਾਣੀ ਇਕੱਠਾ ਹੋਣ ਤੋਂ ਬਾਅਦ ਲੋਕ ਪਰੇਸ਼ਾਨ ਹੋ ਚੁੱਕੇ, ਕਿਉਂਕਿ ਨਿਕਾਸ ਉਸੇ ਵੇਲੇ ਤਾਂ ਨਹੀਂ ਹੁੰਦਾ, ਲੇਕਿਨ ਹੌਲੀ ਹੌਲੀ ਨਿਕਲ ਜਾਂਦਾ। ਲੇਕਿਨ ਕਿਤੇ ਨਾ ਕਿਤੇ ਲੋਕ ਜਿਹੜੇ ਹੈਗੇ ਸਰਕਾਰਾਂ ਦੇ ਦਾਅਵਿਆਂ ਦੀ ਜਿਹੜੀ ਹੈਗੀ ਆ ਫੂਕ ਕੱਢਦੇ ਹੋਏ ਨਜ਼ਰ ਅਕਸਰ ਆਉਂਦੇ ਹੀ ਰਹਿੰਦੇ ਹੈਗੇ ਨੇ। ਤਸਵੀਰਾਂ ਤੁਹਾਨੂੰ ਦਿਖਾਉਂਦੇ ਪਏ ਹੈਗੇ ਆ ਕਿ ਪੰਜਾਬ ਦੇ ਹਰੇਕ ਜ਼ਿਲ੍ਹੇ ਦੇ ਜਿੱਥੇ ਪਾਣੀ ਬਰਸਾਤ ਕਰਕੇ ਜਿਹੜਾ ਇਕੱਠਾ ਹੋ ਜਾਂਦਾ ਹੈਗਾ ਆ, ਸੜਕਾਂ ਉੱਤੇ 2-2 ਫੁੱਟ, 2.5-2.5 ਫੁੱਟ ਇਕੱਠਾ ਹੋ ਜਾਂਦਾ, ਲੋਕਾਂ ਦੇ ਘਰਾਂ ਦੇ ਵਿੱਚ ਵੜ ਜਾਂਦਾ ਆ, ਔਰ ਨਾਲ ਦੇ ਨਾਲ ਦੁਕਾਨਾਂ ਦੇ ਵਿੱਚ ਵੜ ਕੇ ਸਮਾਨ ਖਰਾਬ ਜਿਹੜਾ ਹੋ ਜਾਂਦਾ। ਉੱਥੇ ਪਾਣੀ ਦਾ ਲੈਵਲ ਜਿਹੜਾ ਹੈਗਾ ਬਿਆਸਾ ਦਰਿਆ ਦੇ ਵਿੱਚ ਵੀ ਵਾਧਾ ਹੋਇਆ ਨਜ਼ਰ ਆਉਂਦਾ ਪਿਆ ਕਿ ਲੋਕਾਂ ਵੱਲੋਂ ਹੁਣ ਫੇਰ ਡਰ ਜਤਾਇਆ ਜਾ ਰਿਹਾ ਕਿ ਕਿਤੇ ਫੇਰ ਪਿਛਲੇ ਸਾਲ ਵਾਂਗੂ ਹੜ੍ਹਾਂ ਦਾ ਵਾਲਾ ਸੀਜ਼ਨ ਜਾਂ ਹੜ੍ਹਾਂ ਵਾਲਾ ਮਾਹੌਲ ਨਾ ਬਣ ਜਾਵੇ। ਲੇਕਿਨ ਸਰਕਾਰਾਂ ਵੱਲੋਂ ਕਿਹਾ ਜਾ ਰਿਹਾ ਕਿ ਸਾਡੇ ਵੱਲੋਂ ਪੂਰੇ ਪੁਖਤਾ ਪ੍ਰਬੰਧ ਹੈਗੇ ਆ, ਹੁਣ ਕਿਸੇ ਵੀ ਚੀਜ਼ ਦੀ ਘਬਰਾਉਣ ਦੀ ਲੋੜ ਨਹੀਂ ਹੈਗੀ। ਲੇਕਿਨ ਕਿਤੇ ਨਾ ਕਿਤੇ ਲੋਕਾਂ ਦੇ ਮਨਾਂ ਦੇ ਵਿੱਚ ਹੀ ਉਸੇ ਤਰ੍ਹਾਂ ਡਰ ਦਾ ਮਾਹੌਲ ਫਿਰ ਤੋਂ ਬਣਿਆ ਹੋਇਆ ਹੈਗਾ ਹੈ। ਤੁਸੀਂ ਕੀ ਕਹਿਣਾ ਚਾਹੁੰਦੇ ਇਸ ਵੀਡੀਓ ਬਾਰੇ? ਜਰੂਰ ਕਮੈਂਟ ਤੇ ਲਾਈਕ ਕਰ ਦਿਓ।